ਜੀ ਅੱਜ ਆਪਾਂ ਗੱਲ ਕਰਦੇ ਹਾਂ ਚੁਕੰਦਰ ਦੀ ਕਾਂਝੀ, ਜਿਹੜੀ ਕਿ ਇੱਕ ਅੰਮ੍ਰਿਤ ਸਮਾਨ ਡਰਿੰਕ ਹੈ। ਇਹਦੇ ਲਈ ਸਮੱਗਰੀ ਚਾਹੀਦੀ ਆਪਾਂ ਨੂੰ ਇੱਕ ਚੁਕੰਦਰ, ਦੋ ਚਮਚ ਪੀਲੀ ਸਰ੍ਹੋਂ, ਅੱਧਾ ਨਿੰਬੂ ਅਤੇ ਇੱਕ ਚਮਚ ਕਾਲਾ ਨਮਕ। ਇਹ ਜਿਹੜੀ ਡਰਿੰਕ ਤਿਆਰ ਹੋ ਗਈ, ਇਹਨੂੰ ਆਪਾਂ ਜਿਵੇਂ ਵੀਡੀਓ ਦੇ ਵਿੱਚ ਦਿਖਾਇਆ ਗਿਆ, ਇਹਨੂੰ ਸਾਰੀਆਂ ਚੀਜ਼ਾਂ ਨੂੰ ਕੱਟ ਕੇ ਅਤੇ ਇਹਦੇ ਵਿੱਚ ਆਪਾਂ ਬਰਤਨ ਦੇ ਵਿੱਚ, ਕੱਚ ਦੇ ਵਿੱਚ ਬਰਤਨ ਦੇ ਵਿੱਚ ਪਾ ਕੇ ਇਹਨੂੰ ਆਪਾਂ ਧੁੱਪੇ ਰੱਖਣਾ ਦੋ ਤਿੰਨ ਦਿਨ। ਇਹ ਜਦੋਂ ਤਿਆਰ ਹੋ ਗਈ, ਫਿਰ ਆਪਾਂ ਇਹਨੂੰ ਜਦੋਂ ਸੇਵਨ ਕਰਨਾ ਇਹਦਾ, ਤਾਂ ਇਹ ਆਪਣੀਆਂ ਪੇਟ ਦੀਆਂ ਵੀ ਜਿੰਨੀਆਂ ਬਿਮਾਰੀਆਂ ਅੰਤੜੀਆਂ ਨਾਲ ਸੰਬੰਧਿਤ ਆ, ਪਚ, ਗੈਸ, ਅਫਾਰਾ, ਡਾਈਜੈਸ਼ਨ ਨਾਲ ਸੰਬੰਧਿਤ ਜਾਂ ਓਵਰਆਲ ਸਾਡੇ ਸਰੀਰ ਨੂੰ ਪੂਰੀ ਤਰ੍ਹਾਂ ਨਿਰੋਗ ਕਰਨ ਦੇ ਵਿੱਚ ਬਹੁਤ ਹੀ ਮਦਦਗਾਰ ਹੈ। ਖਾਸ ਕਰਕੇ ਇਹ ਸਰੀਰ ਦੀ ਜਿਹੜੀ ਹੈਗੀ ਹੈ ਅੰਦਰੂਨੀ ਗੰਦਗੀ ਜਿਹੜੀ ਉਹਨੂੰ ਬਾਹਰ ਕੱਢਦੀ ਹੈ, ਸਰੀਰ ਨੂੰ ਤੰਦਰੁਸਤ ਕਰਦੀ ਹੈ, ਅੰਦਰੋਂ ਡਾਈਜੈਸ਼ਨ ਨੂੰ ਸੁਧਾਰਦੀ ਹੈ, ਪੇਟ ਨੂੰ ਪੂਰੀ ਤਰ੍ਹਾਂ ਠੀਕ ਕਰਦੀ ਹੈ। ਜੇਕਰ ਪੇਟ ਠੀਕ ਹੈ ਤਾਂ ਬਾਕੀ ਜਿਹੜਾ ਸਰੀਰ ਉਹ ਆਪਣੇ ਆਪ ਹੀ ਠੀਕ ਹੋ ਜਾਂਦਾ, ਕਿਉਂਕਿ ਜੋ ਵੀ ਬਿਮਾਰੀ ਲੱਗਦੀ ਹੈ ਪੇਟ ਤੋਂ ਲੱਗਦੀ ਹੈ ਅਤੇ ਉਹਨੂੰ ਠੀਕ ਵੀ ਆਪਾਂ ਪੇਟ ਤੋਂ ਹੀ ਕਰਨਾ ਹੁੰਦਾ। ਇਹ ਜਿਹੜੀ ਚੁਕੰਦਰ ਦੀ ਕਾਂਝੀ ਹੈ ਬਹੁਤ ਹੀ ਸਸਤਾ ਅਤੇ ਸੌਖੇ ਜਿਹੇ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ। ਇਹਨੂੰ ਤੁਸੀਂ ਜ਼ਰੂਰ ਵਰਤੋ ਅਤੇ ਇਹਦਾ ਬੈਨੀਫਿਟ ਲਓ। ਚਾਹ ਦੀ ਥਾਂ 'ਤੇ ਤੁਸੀਂ ਇਹਨੂੰ ਵਰਤ ਸਕਦੇ ਹੋ, ਬਹੁਤ ਹੀ ਇਹ ਟੇਸਟ ਪੱਖੋਂ ਬਹੁਤ ਵਧੀਆ।